ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ ਰਹੂਗੀ ਜੀ ਆਪਣੀ ਮਸ਼ੀਨ ਵਰਕ ਦੇ ਸੂਟ। ਮਸ਼ੀਨ ਵਰਕ ਦੇ ਬਹੁਤ ਹੀ ਸੋਹਣੇ ਜੀ ਆਪਾਂ ਸੂਟ ਜਿਹੜੇ ਡਿਜ਼ਾਈਨ ਕੀਤੇ ਨੇ, ਰੈਡੀ ਕੀਤੇ ਨੇ, ਉਹ ਤੁਹਾਨੂੰ ਦਿਖਾਉਣੇ ਆ। ਇਹਨਾਂ ਨੂੰ ਤੁਸੀਂ ਕਿਸੇ ਵੀ ਕਲਰ ਕੰਟਰਾਸਟ ਰੈਡੀ ਕਰਾ ਸਕਦੇ ਹੋ ਤੇ ਆਪਾਂ ਸਟਿਚ ਕੀਤੇ ਹੋਏ ਸੂਟ ਵੀ ਦਿਖਾਵਾਂਗੇ ਤੁਹਾਨੂੰ, ਅਨਸਟਿਚ ਵੀ ਦਿਖਾਵਾਂਗੇ। ਬਾਕੀ ਤੁਸੀਂ ਆਪਣੇ ਵੀ ਕੋਈ ਵੀ ਡਿਜ਼ਾਈਨ ਤੁਸੀਂ ਸਿਲੈਕਟ ਕਰਕੇ ਹਨਾ, ਕਿਤੋਂ ਵੀ ਕੋਈ ਤੁਹਾਡਾ ਪਹਿਲਾਂ ਕਿਸੇ ਰਿਲੇਟਿਵ ਦਾ ਬਣਾਇਆ ਹੁੰਦਾ, ਕੋਈ ਕਿਸੇ ਨੋਨ ਦਾ ਬਣਾਇਆ ਹੁੰਦਾ, ਕੋਈ ਵੀ ਡਿਜ਼ਾਈਨ ਤੁਸੀਂ ਭੇਜ ਸਕਦੇ ਹੋ। ਕਿਸੇ ਹੋਰ ਬੁਟੀਕ ਦਾ ਵੀ ਡਿਜ਼ਾਈਨ ਸਾਨੂੰ ਸੈਂਡ ਕਰ ਸਕਦੇ ਹੋ, ਆਪਾਂ ਤੁਹਾਨੂੰ ਸੇਮ ਰੈਡੀ ਕਰਕੇ ਦੇਵਾਂਗੇ ਸੂਟ। ਪਹਿਲਾ ਸੂਟ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੇ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਓ ਜੀ। ਬੈਲ ਆਈਕਨ ਪ੍ਰੈਸ ਕਰਨ ਨਾਲ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਚਲੀ ਜਾਂਦੀ ਹੈ ਤੇ ਜਿਹੜਾ ਹਨਾ ਸੂਟ ਵਗੈਰਾ ਤੁਹਾਨੂੰ ਦਿਖਾਉਣੇ ਆ, ਜਿਵੇਂ ਪ੍ਰਿੰਟਡ ਸੂਟ ਹੁੰਦੇ ਨੇ ਜ਼ਿਆਦਾਤਰ ਉਹਨਾਂ ਦੇ ਹੀ ਹੋ ਜਾਂਦਾ ਹਨਾ, ਉਹ ਜਲਦੀ ਨਿਕਲ ਜਾਂਦੇ ਨੇ, ਤਾਂ ਉਹ ਫਿਰ ਜਲਦੀ ਕਨਫਰਮ ਕੀਤਾ ਜਾਂਦਾ ਜੇ ਤੁਹਾਡੇ ਕੋਲੇ ਵੀਡੀਓ ਪਹਿਲਾਂ ਜਾਊਗੀ। ਇਹ ਸੂਟ ਹੈ ਜੀ ਸ਼ਿਮਰ ਦਾ, ਸ਼ਿਮਰ ਪ੍ਰਿੰਟ ਸੂਟ ਹੈ, ਦੇਖੋ ਮਸਲੀਨ ਸ਼ਿਮਰ ਹੈ ਜੀ ਇਹ। ਇੱਥੇ ਆਪਾਂ ਸੂਟ ਰੈਡੀ ਕੀਤਾ, ਕੱਟ ਵਰਕ ਇਸ ਤਰ੍ਹਾਂ ਪੈਚ ਐਡ ਕੀਤਾ ਹੋਇਆ ਇਸ 'ਚ। ਇਹਨੂੰ ਲੇਸ ਨਾਲ ਆਪਾਂ ਜਿਹੜਾ ਜੁਆਇੰਟ ਪੁਆਇੰਟ ਸੀਗਾ ਇਹਦਾ, ਉਹ ਤੇ ਆਪਾਂ ਲੇਸ ਦਿੱਤੀ ਗਈ ਹੈ। ਸੇਮ ਉਸੇ ਤਰ੍ਹਾਂ ਆਪਾਂ ਬਾਜੂ ਤੇ ਕੀਤਾ ਇਸ ਤਰ੍ਹਾਂ ਦਾ ਕੰਮ। ਤੇ ਇਹਦੀ ਬਾਟਮ ਆਊਗੀ ਜੀ ਇਸ ਤਰ੍ਹਾਂ ਦੀ ਪੈਚ ਵਰਕ, ਬਾਟਮ ਤੇ ਵੀ ਇਸ ਤਰ੍ਹਾਂ ਤੁਹਾਨੂੰ ਪੈਚ ਵਰਕ ਮਿਲੂਗਾ ਦੋਵੇਂ ਸਾਈਡ ਇਸ ਤਰ੍ਹਾਂ। ਤੇ ਇਹ 'ਚ ਖਾਸੀਅਤ ਹੈ ਜੀ ਇਹਦਾ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਰੈਡੀ ਹੋਇਆ, ਦੇਖੋ ਤੁਸੀਂ। ਜਿਵੇਂ ਸ਼ਰਟ ਦੇ ਵਿੱਚ ਹਨਾ ਥੋੜੀ ਲਾਈਟ ਆਪਾਂ ਨੇ ਜਿਹੜੀ ਆ ਲੇਸ ਰੱਖੀ ਹੈ, ਕਿਉਂਕਿ ਜੇ ਆਪਾਂ ਪਿਸਤਾ ਕਲਰ ਦੀ ਸੇਮ ਲੇਸ ਲਾਉਂਦੇ ਤਾਂ ਮਿਸਮੈਚ ਜਿਹਾ ਨਹੀਂ ਸੀ ਹੋਣਾ ਇੰਨਾ, ਉਹ ਹੋ ਜਾਂਦਾ, ਦੇਖੋ ਸੇਮ ਹੋ ਜਾਂਦਾ, ਤਾਂ ਥੋੜਾ ਆਪਾਂ ਨੇ ਅਲੱਗ ਰੱਖਿਆ ਕਲਰ। ਇਸੇ ਤਰ੍ਹਾਂ ਦੁਪੱਟੇ 'ਚ ਵੀ ਇਸ ਤਰ੍ਹਾਂ ਦਾ ਦੁਪੱਟਾ ਰੈਡੀ ਹੋਇਆ, ਸਾਈਡ ਤੇ ਪੱਲਿਆਂ ਤੇ ਤੁਹਾਨੂੰ ਮਿਲੂਗਾ ਕੰਮ ਸਾਰੇ ਦੁਪੱਟੇ 'ਚ। ਬਹੁਤ ਹੀ ਸ਼ਾਨਦਾਰ ਦੁਪੱਟਾ ਰੈਡੀ ਹੋਇਆ, ਸਾਰੇ ਦੁਪੱਟੇ ਨੂੰ ਇਸ ਤਰ੍ਹਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ, ਠੀਕ ਹੈ ਜੀ। ਤੇ ਇੱਕ ਆਪਾਂ ਬਰਾਸੋ ਦਾ ਤੁਹਾਨੂੰ ਦਿਖਾਉਣੇ ਆ, ਬਰਾਸੋ ਦੀ ਸ਼ਰਟ ਇਹ ਆਪਣਾ ਕਾਫੀ ਚੱਲ ਰਿਹਾ ਜੀ, ਆਰਡਰ ਆਪਣੇ ਸੇਮ ਕਲਰ ਤੇ ਕਾਫੀ ਰਹੇ ਨੇ, ਪਹਿਲਾਂ ਵੀ ਤੁਸੀਂ ਤੁਹਾਨੂੰ ਦਿਖਾ ਚੁੱਕੇ ਹਾਂ। ਇਸ ਤੇ ਇਸ ਤਰ੍ਹਾਂ ਦਾ ਵਰਕ ਆਊਗਾ ਪੌਂਚਿਆਂ ਤੇ। ਇਹ ਆਫ ਵਾਈਟ ਲਾਇਆ ਜੀ ਕਿਉਂਕਿ ਥੋੜਾ ਥੋੜਾ ਇਸ 'ਚ ਆਫ ਵਾਈਟ ਡਾਟ ਹੈ, ਆਪਾਂ ਆਫ ਵਾਈਟ ਨਾਲ ਇਹਨੂੰ ਡਿਜ਼ਾਈਨ ਕਰ ਦਾਂਗੇ ਸੂਟ ਨੂੰ। ਨੈਕਸਟ ਸੂਟ ਹੈ ਜੀ ਆਪਣਾ, ਇਹ ਆ ਗਿਆ ਜੀ ਸਿਲਕ ਕਰੇਪ ਤੇ ਬਣਿਆ ਹੋਇਆ, ਪੌਂਚਿਆਂ ਦਾ ਕੰਮ, ਘੇਰੇ ਦਾ ਕੰਮ ਆ ਗਿਆ ਤੇ ਇਹਨੂੰ ਫਿਨਿਸ਼ਿੰਗ ਪੱਟੀ ਇਸ ਤਰ੍ਹਾਂ ਦੀ ਬਲੈਕ ਦਿੱਤੀ ਗਈ ਹੈ ਜੀ, ਸਾਈਡਾਂ ਤੇ ਬਲੈਕ ਆਊ ਤੇ ਇਸ ਤਰ੍ਹਾਂ ਦਾ ਬਾਜੂ ਤੇ ਕੰਮ ਆ ਗਿਆ। ਸੇਮ ਘੇਰ ਨਾਲ ਦਾ ਕੰਮ ਬਾਜੂ ਤੇ ਆ ਗਿਆ। ਬਹੁਤ ਹੀ ਸੋਹਣਾ ਬਣਿਆ ਜੀ ਸੂਟ। ਬਾਕੀ ਆਪਾਂ ਇਨਵਿਜ਼ੀਬਲ ਇਸ ਤੇ ਜ਼ਿਪ ਐਡ ਕੀਤੀ ਹੈ। ਇਹ ਆ ਗਿਆ ਜੀ ਇਹਦੇ ਪੌਂਚਿਆਂ ਦਾ ਕੰਮ, ਬਹੁਤ ਹੀ ਸੋਹਣੇ ਪੌਂਚੇ ਬਣੇ ਨੇ। ਬਾਕੀ ਜਿਹੜੀ ਉਹਨਾਂ ਨੇ ਸਾਨੂੰ ਵੀਡੀਓ ਭੇਜੀ ਸੀ, ਉਸ 'ਚ ਨਾ ਵੱਡੀ ਮੂਰੀ ਦੀ ਸਲਵਾਰ ਬਣੀ ਹੋਈ ਸੀ, ਉਹ ਕਹਿੰਦੇ ਸਾਨੂੰ ਲੁੱਕ ਵੀ ਸੇਮ ਚਾਹੀਦੀ ਹੈ ਤੇ ਨਾਪ ਜਿਹੜਾ ਉਹਨਾਂ ਦਾ ਬਹੁਤ ਘੱਟ ਮੂਰੀ ਦਾ ਸੀਗਾ, ਤਾਂ ਅਸੀਂ ਵੱਡੀ ਕੀਤੀ ਕਿਉਂਕਿ ਲੁੱਕ ਫਿਰ ਸੇਮ ਨਹੀਂ ਆਉਂਦੀ ਛੋਟੀ ਮੂਰੀ ਨਾਲ, ਸਟ੍ਰੇਟ ਸਲਵਾਰ ਵਾਲੀ ਲੁੱਕ ਨਹੀਂ ਆਉਂਦੀ। ਇਸ ਤਰ੍ਹਾਂ ਦਾ ਕੰਮ ਪੌਂਚਿਆਂ ਤੇ ਆ ਗਿਆ ਤੇ ਇਹਦੇ ਨਾਲ ਦੁਪੱਟੇ ਤੇ ਆਪਾਂ ਨੇ ਇਸ ਤਰ੍ਹਾਂ ਦੀ ਪੱਟੀ ਐਡ ਕੀਤੀ ਹੈ। ਟੈਬੀ ਸਿਲਕ ਦਾ ਦੁਪੱਟਾ ਹੈ ਜੀ ਇਸ ਨਾਲ। ਬਹੁਤ ਹੀ ਸੋਹਣਾ ਬਣਿਆ ਜੀ ਸੂਟ। ਤੇ ਬਾਕੀ ਤੁਹਾਨੂੰ ਆਪਾਂ ਪਸ਼ਮੀਨੇ ਦਾ ਸੂਟ ਦਿਖਾਉਣੇ ਆ। ਪਸ਼ਮੀਨੇ ਤੇ ਰੈਡੀ ਕਰਾਇਆ ਜੀ ਆਪਾਂ, ਬਹੁਤ ਹੀ ਪਿਆਰਾ ਵਰਕ ਆ। ਇਸ ਤਰ੍ਹਾਂ ਸੈਂਟਰ ਪੈਨਲ ਰਹਿਣਗੇ, ਫਿਰ ਨੀਚੇ ਤੱਕ ਘੇਰੇ ਤੇ ਵੀ ਤੁਹਾਨੂੰ ਕੰਮ ਮਿਲੂਗਾ ਇਸ ਤਰ੍ਹਾਂ ਦਾ। ਕੰਮ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਆਪਣਾ ਕੰਮ ਹੁੰਦਾ ਜਿਹਦਾ ਮਸ਼ੀਨ ਵਰਕ ਦਾ, ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਹੁੰਦਾ। ਮਸ਼ੀਨ ਵਰਕ ਦਾ ਹੋਵੇ, ਹੈਂਡ ਵਰਕ ਦਾ, ਸਾਰਾ ਕੰਮ ਤੁਹਾਨੂੰ ਸਾਡੇ ਕੋਲੋਂ ਨੀਟ ਐਂਡ ਕਲੀਨ ਮਿਲੂਗਾ। ਹਾਂਜੀ, ਜੇ ਤੁਸੀਂ ਸਾਡੇ ਤੋਂ ਕੋਈ ਵੀ ਕੰਮ ਕਰਾਉਣਾ ਚਾਹੁੰਦੇ ਹੋ ਹੈਂਡ ਵਰਕ ਦਾ, ਮਸ਼ੀਨ ਵਰਕ, ਆਰੀ ਵਰਕ, ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਸੋਹਣੇ ਸੋਹਣੇ ਸੂਟਾਂ ਦੇ ਨਾਲ।